ਬਾਅਦ ਜਿਹੜੀਆਂ ਜੌਬਸ ਦੀਆਂ ਵੀਡੀਓ ਹੋਣਗੀਆਂ, ਉਹ ਆਪਣੇ YouTube shorts ਦੇ ਵਿੱਚ ਆਉਣਗੀਆਂ ਇਸ ਚੈਨਲ ਦੇ ਉੱਤੇ। ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ ਇਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਦੇ ਲਈ। ਸੋ ਜੌਬ ਦੱਸ ਦਿੰਦੇ ਹਾਂ ਜੀ, ਜਲੰਧਰ ਦੇ ਵਿੱਚ ਜੌਬਸ ਨੇ। ਜਲੰਧਰ ਦੇ ਵਿੱਚ ਸੀ ਜੇ ਐਸ ਪਬਲਿਕ ਸਕੂਲ ਹੈ, affiliated to C B S E, Jalandhar Amritsar bypass road ਦੇ ਉੱਤੇ ਪੈਂਦਾ ਜੀ ਇਹ, ਵੇਰਕਾ, ਨੀਅਰ ਵੇਰਕਾ ਮਿਲਕ ਪਲਾਂਟ। ਤੇ ਰਿਕੁਆਇਰਡ ਹੈ ਜੀ ਇੱਕ ਇੰਗਲਿਸ਼ ਦੀ, ਇੰਗਲਿਸ਼ ਟੀਚਰ ਦੀ ਵੈਕੈਂਸੀ ਹੈ, ਐਮ ਏ ਇੰਗਲਿਸ਼ ਤੇ ਬੀਐਡ ਦੀ ਜ਼ਰੂਰਤ ਹੈ। ਤੇ ਉਸ ਤੋਂ ਇਲਾਵਾ ਪੋਸਟ ਗ੍ਰੈਜੂਏਸ਼ਨ ਬੰਦੇ ਦੀ ਕਰੀ ਹੋਵੇ ਇੰਗਲਿਸ਼ ਦੇ ਵਿੱਚ। ਕੋਆਰਡੀਨੇਟਰ ਦੀ ਵੀ ਜ਼ਰੂਰਤ ਹੈ ਪ੍ਰਾਇਮਰੀ ਵਿੰਗ ਦੇ ਲਈ, ਪੋਸਟ ਗ੍ਰੈਜੂਏਟ ਹੋਵੇ ਤੇ ਐਕਸਪੀਰੀਅੰਸਡ ਹੋਵੇ। ਇੰਟਰਵਿਊ ਤੁਸੀਂ ਇਹਨਾਂ ਦੀ ਅੱਠ ਸਤੰਬਰ ਦੋ ਹਜ਼ਾਰ ਚੌਵੀ ਨੂੰ ਸੰਡੇ ਵਾਲੇ ਦਿਨ ਦਸ ਵਜੇ ਸਵੇਰੇ ਦੇ ਸਕਦੇ ਹੋ ਤੇ ਓਰੀਜਨਲ ਡਾਕੂਮੈਂਟ ਆਪਣੇ ਨਾਲ ਲੈ ਕੇ ਜਾਣਾ, ਇੱਕ ਪਾਸਪੋਰਟ ਸਾਈਜ਼ ਦੀ ਫੋਟੋਗ੍ਰਾਫ, ਤੇ ਦਿੱਤੀ ਹੋਈ ਈਮੇਲ ਐਡਰੈਸ ਤੇ ਤਾਂ ਤੁਸੀਂ ਇਹਨਾਂ ਨੂੰ ਆਪਣਾ ਅਪਡੇਟਡ ਰਿਜ਼ਿਊਮ ਸੈਂਡ ਕਰ ਸਕਦੇ ਹੋ।